ਖਡੂਰ ਸਾਹਿਬ 'ਚ ਪਿੰਡ ਦੇ ਸਰਪੰਚ ਨੇ ਇੱਕ ਔਰਤ ਨੂੰ ਬੇਰਹਿਮੀ ਦੇ ਨਾਲ ਕੁੱਟਿਆ। ਸੱਤਾਧਿਰ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸਰਪੰਚ ਬਲਦੇਵ ਸਿੰਘ ਗੋਰਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਦੇ ਵਿੱਚ ਉਹ ਇੱਕ ਔਰਤ ਨੂੰ ਡੰਡੇ ਦੇ ਨਾਲ ਕੁੱਟ ਰਿਹਾ ਹੈ। ਇਸ ਝਗੜੇ ਦਾ ਕਾਰਨ ਉਕਤ ਸਰਪੰਚ ਦੇ ਵੱਲੋਂ ਪਿੰਡ ਵੇਈਪੂਈ ਦੇ ਰਹਿਣ ਵਾਲੇ ਇੱਕ ਪਰਿਵਾਰ ਦੀ ਜ਼ਮੀਨ ਤੇ ਕਥਿਤ ਤੌਰ ਤੇ ਕਬਜ਼ਾ ਦੱਸਿਆ ਜਾ ਰਿਹਾ ਹੈ। ਇਸ ਤੇ ਹੁਣ ਰਾਜਨੀਤੀ ਗਰਮ ਹੋ ਚੁੱਕੀ ਹੈ ਕਿਉਂਕਿ ਬਲਦੇਵ ਸਿੰਘ ਗੋਰਾ ਆਪ ਸਰਪੰਚ ਹੋਣ ਤੋਂ ਇਲਾਵਾ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦਾ ਰਿਸ਼ਤੇਦਾਰ ਹੈ, ਯਾਨੀ ਕਿ ਉਸ ਦਾ ਸਾਲਾ ਹੈ, ਜਿਸ ਨੂੰ ਲੈ ਕੇ ਪਿਛਲੇ ਦਿਨੀ bikram majithia ਦੇ ਵੱਲੋਂ ਵੀ ਐਕਸ ਤੇ ਪੋਸਟ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਆਪ ਸਰਪੰਚ ਬਲਦੇਵ ਸਿੰਘ ਗੋਰਾ ਜ਼ਮੀਨ ਤੇ ਜ਼ਬਰਦਸਤੀ ਕਬਜ਼ਾ ਕਰ ਰਹੇ ਨੇ। ਇਸ ਸਵਾਲ ਵੀ ਖੜੇ ਹੋਏ ਸੀ ਤੇ ਔਰਤ ਨੂੰ ਕੁੱਟਣ ਦੇ ਇਲਜ਼ਾਮ ਵੀ ਲੱਗੇ ਸੀ। ਪਹਿਲਾਂ ਤਾਂ bikram majithia ਦੀ ਉਹ ਤੁਹਾਨੂੰ ਵੀਡੀਓ ਦਿਖਾ ਦਈਏ, ਜਿਸ ਤੋਂ ਬਾਅਦ ਇਹ ਪੂਰਾ ਝਮੇਲਾ ਪਿਆ ਹੈ।
ਹਾਂ ਪਿਆਣ ਨੂੰ ਮਾਰ ਕੇ ਦੇ ਦੂੰ। ਬਣਾ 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 ਵੀਡੀਓ।
ਤੇ ਦੂਜੇ ਪਾਸੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੇ ਸੋਸ਼ਲ ਮੀਡੀਆ ਤੇ ਲਾਈਵ ਹੁੰਦੇ ਕਿਹਾ ਕਿ ਸੰਬੰਧਿਤ ਥਾਣੇ 'ਚ ਸਰਪੰਚ ਗੋਰਾ ਸਿੰਘ ਵਿਰੁੱਧ ਡੀਡੀਆਰ ਦਰਜ ਕਰ ਲਈ ਗਈ ਹੈ। ਪੀੜਤ ਪਰਿਵਾਰ ਨੂੰ ਪੁਲਿਸ ਸਾਹਮਣੇ ਲਿਖਤੀ ਬਿਆਨ ਦਰਜ ਕਰਵਾਉਣਾ ਚਾਹੀਦਾ ਹੈ ਤਾਂ ਜੋ ਸੱਚਾਈ ਸਾਹਮਣੇ ਆ ਸਕੇ। ਹਲਕੇ ਦੇ ਲੋਕ ਮੇਰਾ ਪਰਿਵਾਰ ਹੈ, ਮੈਂ ਆਪਣੇ ਪਰਿਵਾਰ ਦੇ ਨਾਲ ਕੋਈ ਵੀ ਅਨਿਆਂ ਨਹੀਂ ਹੋਣ ਦਿਆਂਗਾ। ਹੋਰ ਕੀ ਕੁਝ ਬੋਲੇ ਮਨਜਿੰਦਰ ਸਿੰਘ ਲਾਲਪੁਰਾ, ਆਓ ਸੁਣਦੇ ਹਾਂ।
ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ ਲਾਲਪੁਰਾ, ਐਮਐਲਏ ਖਡੂਰ ਸਾਹਿਬ। ਇੱਕ ਤੁਸੀਂ ਵੀਡੀਓ ਵੇਖੀ ਹੋਣੀ ਹੈ ਜਿਹਦੇ ਵਿੱਚ ਮੇਰੇ ਵਿਰੋਧੀ ਵੀ ਪੋਸਟਾਂ ਪਾ ਰਹੇ ਆ ਕਿ ਐਮਐਲਏ ਮਨਜਿੰਦਰ ਸਿੰਘ ਲਾਲਪੁਰੇ ਦੇ ਸਾਲੇ ਨੇ ਇੱਕ ਔਰਤ ਦੇ ਜਿਹੜੀਆਂ ਉਹ ਡੰਡੇ ਮਾਰ ਦਿੱਤੇ। ਦੇਖੋ, ਕ੍ਰਾਈਮ ਕੋਈ ਵੀ ਕਰੇ, ਉਹਨਾਂ ਦਾ ਕੀ ਘਰੇਲੂ ਮਸਲਾ ਕੀ ਨਹੀਂ ਮਸਲਾ, ਉਹ ਬਾਅਦ ਦੀ ਗੱਲ ਹੈ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕੱਲ ਜਦੋਂ ਹੀ ਮੈਂ ਇਹ ਵੀਡੀਓ ਵੇਖੀ ਤੇ ਉਸੇ ਵਕਤ ਹੀ ਮੈਂ ਆਪਣੇ ਡੀਐਸਪੀ ਸਾਹਿਬ ਨੂੰ ਫੋਨ ਕਰਕੇ ਕਿਹਾ ਕਿ ਇਹਦੀ ਡੀਡੀਆਰ ਹੁਣੇ ਲਿਖੋ, ਚਾਹੇ ਕੋਈ ਵੀ ਹੋਵੇ, ਕੋਈ ਕਾਨੂੰਨ ਤੇ ਉੱਚਾ ਨਹੀਂ ਹੈਗਾ। ਤੇ ਇਹ ਜੇ ਜਾ ਕੇ ਇਹਦਾ ਜਿਹੜਾ ਤੁਸੀਂ ਪੂਰੀ ਇਨਕੁਆਇਰੀ ਕਰੋ, ਜੇ ਇਹਦੇ ਵਿੱਚ ਭਾਵੇਂ ਉਹ ਮੇਰਾ ਸਾਲਾ ਹੀ ਆ, ਜੇ ਉਹ ਦੋਸ਼ੀ ਪਾਇਆ ਜਾਂਦਾ ਤਾਂ ਉਹਦੇ ਤੇ ਤੁਸੀਂ ਕਾਰਵਾਈ ਜਿਹੜੀ ਉਹ ਕਰ ਦਿਓ, ਕਿਉਂਕਿ ਕਿਸੇ ਨੂੰ ਕੁੱਟਣਾ ਜਾਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ ਕਿਸੇ ਦੀ ਵੀ ਕੋਈ ਵੀ ਉਹਨੂੰ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈ ਸਕਦਾ। ਦੂਜੀ ਗੱਲ, ਉਹਨਾਂ ਦਾ ਘਰੇਲੂ ਮਸਲਾ ਕੀ ਹੈ ਉਹ ਹੁਣ ਮੈਂ ਇੱਥੋਂ ਇਲੈਕਸ਼ਨ ਤੋਂ ਬਾਅਦ ਇੱਥੋਂ ਫ੍ਰੀ ਹੋ ਕੇ ਜਾਵਾਂਗਾ ਤਾਂ ਜਾ ਕੇ ਪੂਰਾ ਪਤਾ ਕਰਾਂਗਾ। ਹੁਣ ਗੱਲ ਕਰਦਾ ਕਿ ਅੱਜ ਮੇਰੇ ਹਲਕੇ ਦੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਤੇ ਬਿਕਰਮਜੀਤ ਮਜੀਠੀਏ ਨੇ ਪੋਸਟ ਕੀਤਾ ਕਿ ਲਓ ਜੀ, ਐਮਐਲਏ ਮਨਜਿੰਦਰ ਸਿੰਘ ਲਾਲਪੁਰੇ ਦਾ ਸਾਲਾ ਜਿਹੜਾ ਉਹ ਇੱਕ ਜਨਾਨੀ ਨੂੰ ਮਾਰ ਰਿਹਾ। ਤੇ ਮੈਂ ਦੱਸਣਾ ਚਾਹੁੰਦਾ ਸ਼੍ਰੀਮਾਨ ਜੀ, ਤੁਸੀਂ ਦੋਵੇਂ ਸਿਰਫ ਸਿਆਸਤ ਕਰਨ ਜੋਗੇ ਜੇ, ਉਹ ਵੀ ਗਲਤ ਸਿਆਸਤ।
ਮੈਂ ਇੱਕ ਲੋਕਾਂ ਦਾ ਚੁਣਿਆ ਨੁਮਾਇੰਦਾ ਵਾਂ, ਮੇਰੀ ਜਿਹੜੀ ਮੈਂ ਉਹਦਾ ਰਿਸ਼ਤੇਦਾਰ ਹੋ ਸਕਦਾ ਵਾਂ, ਮੇਰੀ ਕੁਰਸੀ ਜਿਹੜੀ ਉਹ ਉਹਦੀ ਰਿਸ਼ਤੇਦਾਰ ਨਹੀਂ ਹੈਗੀ। ਮੈਂ ਇੱਕ ਨਿਆਂਪਸੰਦ ਬੰਦਾ ਵਾਂ, ਹਰ ਧੱਕਾ ਜਿਹਦੇ ਨਾਲ ਹੁੰਦਾ ਵਾ ਉਹਦੇ ਨਾਲ ਮੈਂ ਖੜਨ ਵਾਲਾ ਬੰਦਾ ਵਾਂ, ਮੈਨੂੰ ਇਹ ਮੋਹ ਨਹੀਂ ਮਾਰ ਸਕਦਾ। ਪਰ ਕਿਉਂਕਿ ਮੈਂ ਜਿਹੜੀ ਕੁਰਸੀ ਤੇ ਬੈਠਾ, ਲੋਕਾਂ ਨੇ ਮੈਨੂੰ ਚੁਣ ਕੇ ਬਿਠਾਇਆ। ਤੇ ਗੱਲ ਹੁਣ ਹੁੰਦੀ ਹੈ ਇਹ ਕਿ ਮੈਂ ਆਪਣੇ ਸਭ ਤੋਂ ਪਹਿਲਾਂ ਸਿੱਕੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਸ਼੍ਰੀਮਾਨ ਜੀ, ਮੈਨੂੰ ਲੱਗਦਾ ਕਿ ਤੁਹਾਨੂੰ ਪਿਛਲੀ ਵਾਰੀ ਵੀ ਐਮਐਲਏ ਬਣਾ ਕੇ ਸਾਡੇ ਲੋਕਾਂ ਨੇ ਗਲਤੀ ਕੀਤੀ ਹੈ। ਤੁਸੀਂ ਪਰਿਵਾਰ ਨੂੰ ਚੱਕ ਕੇ ਪ੍ਰੈਸ ਕਾਨਫਰੰਸ ਵੱਲ ਲੈ ਗਏ ਕਿ ਆਓ ਜੀ ਇਹਨਾਂ ਦੇ ਐਮਐਲਏ ਦੇ ਸਾਲੇ ਨੇ ਇਦਾਂ ਕਰਤਾ, ਉਦਾਂ ਕਰਤਾ, ਜਦੋਂ ਕਿ ਤੁਹਾਨੂੰ ਪਹਿਲਾਂ ਇਹ ਪੁੱਛਣਾ ਚਾਹੀਦਾ ਕਿ ਕੀ ਪਰਿਵਾਰ ਦੇ ਜੀਆਂ ਨੇ ਕੋਈ FIR ਲਈ ਕੋਈ ਦਰਖਾਸਤ ਦਿੱਤੀ ਆ, ਜਦੋਂ ਕਿ ਕੋਈ ਵੀ ਪਰਿਵਾਰ ਦਾ ਜੀ ਉੱਥੇ ਦਰਖਾਸਤ ਲੈ ਕੇ ਨਹੀਂ ਗਿਆ। DDR ਜੇ ਕੱਟੀ ਗਈ ਆ ਤੇ ਮੇਰੇ ਕਹਿਣ ਦੇ ਉੱਤੇ ਕੱਟੀ ਗਈ ਆ ਤੇ ਕੱਲ ਦੀ ਤਰੀਕ 'ਚ ਕੱਟੀ ਗਈ ਆ, ਜਿਹੜਾ ਕਿ ਰਿਕਾਰਡ ਬਣ ਜਾਂਦਾ ਪੁਲਿਸ ਦੇ ਕੋਲ। ਦੂਸਰੀ ਗੱਲ ਇਹ ਆਉਂਦੀ ਆ ਕਿ ਅੱਜ ਤੁਸੀਂ ਸਿਆਸਤ ਕਰਕੇ ਬੋਲ ਕੇ ਕਿ ਲੋਕਾਂ ਨੂੰ ਭਰਮ ਚ ਪਾ ਕੇ ਚਲੇ ਜਾਵਾਂਗੇ। ਮਨਜਿੰਦਰ ਸਿੰਘ ਲਾਲਪੁਰਾ ਕਿੱਦਾਂ ਦਾ ਵਾ, ਇਹ ਹਲਕਾ ਖਡੂਰ ਸਾਹਿਬ ਨੂੰ ਭਲੀ ਭਾਂਤੀ ਪਤਾ ਵਾ ਕਿ ਮੈਂ ਜਿੰਨਾ ਧੱਕਾ ਹੁੰਦਾ ਉਹਦੇ ਨਾਲ ਖਲੋਣ ਵਾਲਾ ਬੰਦਾ ਵਾਂ। ਤੇ ਦੂਜੀ ਗੱਲ, ਅੱਜ ਵੀ ਤੁਸੀਂ ਇਹ ਨਹੀਂ ਪੁੱਛਿਆ ਕਿ ਭਈ ਤੁਸੀਂ ਕੋਈ ਉੱਥੇ ਦਰਖਾਸਤ ਦਿੱਤੀ ਆ, ਨਹੀਂ ਦਿੱਤੀ, ਕੋਈ ਕਾਰਵਾਈ ਜਿਹੜੀ ਪੁਲਿਸ ਨੇ ਤੁਹਾਡੇ ਉੱਤੇ ਕੀਤੀ ਆ ਐਮਐਲਏ ਦੇ ਸਾਲੇ ਤੇ ਕਿ ਨਹੀਂ ਕੀਤੀ। ਤੇ ਮੈਂ ਆਪ ਜੀ ਨੂੰ ਇਹ ਕਹਿਣਾ ਕਿ ਸਿਆਸਤ ਤੁਸੀਂ ਬਹੁਤ ਬਾਅਦ ਚ ਕਰ ਲਿਓ, ਉਹ ਪਰਿਵਾਰ ਨੂੰ ਘੱਟੋ ਘੱਟ ਉੱਥੇ ਭੇਜੋ ਤੇ ਸਹੀ, ਜਾ ਕੇ ਉਹ ਆਪਣੀ ਦਰਖਾਸਤ ਦੇਣ, ਪੁਲਿਸ ਆਪਣੀ ਕਾਰਵਾਈ ਕਰੇ, ਜਿਹੜਾ ਦੋਸ਼ੀ ਹੋਊਗਾ ਤੇ ਪਰਚਾ ਆ ਜਾਊਗਾ। ਜੇ ਮੇਰਾ ਸਾਲਾ ਦੋਸ਼ੀ ਆ, DDR ਤੇ ਅਸੀਂ ਕੱਲ੍ਹ ਹੀ ਕਟਾਤੀ ਸੀ, ਉਹ ਵੀ ਮੇਰੇ ਬਿਆਨਾਂ ਤੇ ਜਿਹੜੀ DDR ਮੈਂ ਕਟਾਈ ਵੀ ਇਹ ਤੇ ਕੱਟੋ ਜੇ ਵੀਡੀਓ, ਜੇ ਗਲਤ ਪਾਇਆ ਜਾਂਦਾ ਤੇ ਪਰਚਾ ਦੇ ਦਿਓ। ਸੋ ਘੱਟੋ ਘੱਟ ਰਮਨਜੀਤ ਸਿੰਘ ਸਿੱਕੀ ਜੀ ਸਿਆਸਤ ਕਰਨੀ ਆ ਤੇ ਵੱਡੀ ਕਰੋ। ਤੇਰੇ ਤੇ ਪੀਏ ਜ਼ਮੀਨਾਂ ਨੱਪ ਲੈਂਦੇ ਹੁੰਦੇ ਸੀ, ਤੈਨੂੰ ਪਤਾ ਹੀ ਹੈ ਸਾਰਾ ਕੁਝ, ਮੈਂ ਉਹ ਗੱਲ ਤੇ ਨਹੀਂ ਜਾਣਾ। ਪਰ ਮੈਂ ਇਹ ਕਹਿੰਦਾ ਵਾਂ ਕਿ ਉਸ ਭਲੇ ਮਾਨਸ ਪਰਿਵਾਰ ਤੇ ਰਾਜਨੀਤੀ ਨਾ ਕਰੋ। ਮੈਂ ਖੁਦ ਤਿਆਰ ਹਾਂ, ਕਿਉਂਕਿ ਮੈਂ ਫਿਰ ਕਹਿੰਦਾ ਕਿ ਇਹ ਜਿਹੜੀ ਕੁਰਸੀ ਆ, ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹ ਸਾਡੀ ਨਿਆਂ ਵਾਲੀ ਪਾਰਟੀ ਆ ਤੇ ਮਨਜਿੰਦਰ ਸਿੰਘ ਲਾਲਪੁਰਾ ਤੇ ਖੁਦ ਕਿਸੇ ਨਾਲ ਧੱਕਾ ਨਹੀਂ ਕਰਦਾ। ਤੇ ਦੂਜੀ ਗੱਲ ਇਹ ਕਿ ਜੇ ਜਨਾਨੀ ਦੇ ਕਿਸੇ ਡੰਡੇ ਮਾਰੇ ਵੀ ਆ ਤੇ ਇਹ ਕਿਸੇ ਦਾ ਵੀ ਹੱਕ ਨਹੀਂ ਹੈਗਾ ਕਿ ਉਹ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲਵੇ, ਉਹ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਜੋ ਵੀ ਆ ਪੁਲਿਸ ਅਗਲੀ ਆਪਣੀ ਕਾਰਵਾਈ ਜਿਹੜੀ ਆ ਉਹ ਜਾਂਚ ਕਰਕੇ ਕਰ ਸਕਦੀ। ਤੇ ਮੈਂ ਗੱਲ ਕਰਦਾ ਹੁਣ bikram majithia ਦੀ। ਮਜੀਠੀਆ ਸਾਹਿਬ, ਅੱਜ ਤੇ ਮੈਂ ਉਹਦਾ ਗੋਰੇ ਦਾ ਜੀਜਾ ਵਾਂ ਤੇ ਮੈਂ ਉੱਤੇ ਕਾਰਵਾਈ ਕਰ ਲਈ ਕਹਿ ਵੀ ਦਿੱਤਾ ਤੇ ਕੱਲ ਹੀ ਕਹਿ ਦਿੱਤਾ ਸੀ ਕਿ ਜੇ ਤੇ ਬਣਦੀ ਆ, ਜੇ ਇਹਨੇ ਗਲਤੀ ਕੀਤੀ ਆ ਤੇ ਪਰਚਾ ਦੇ ਦਿਓ। ਤੇ ਕਿਤੇ ਕਿੱਡਾ ਚੰਗਾ ਹੁੰਦਾ ਜਦੋਂ ਤੁਹਾਡਾ ਨਾਂ ਡਰੱਗ ਦੇ ਵਿੱਚ ਆਇਆ ਸੀ ਤੇ ਉਦੋਂ ਸੁਖਬੀਰ ਬਾਦਲ ਨੇ ਤੁਹਾਡੇ ਤੇ ਉਦੋਂ ਆਪ ਪਰਚਾ ਦਿੱਤਾ ਹੁੰਦਾ, ਅੱਜ ਤੁਹਾਡੀ ਪਾਰਟੀ ਵੀ ਬਚ ਜਾਂਦੀ, ਲੋਕ ਵੀ ਕਹਿੰਦੇ ਕਿ ਠੀਕ ਆ ਯਾਰ, ਨਿਆਂਪਸੰਦ ਬੰਦੇ ਆ, ਤੂੰ ਅਕਾਲੀ ਦਲ ਨੂੰ ਵੀ ਲੈ ਕੇ ਬਹਿ ਗਿਆ। ਸੋ ਇਸ ਕਰਕੇ ਮੇਰੇ ਤੇ ਤੁਸੀਂ ਲੱਗੇ ਹੋ, ਮੈਨੂੰ ਪਤਾ ਬੜੇ ਚਿਰ ਦੇ ਲੱਗੇ ਹੋ। ਮੈਂ ਆਮ ਪਰਿਵਾਰ ਚੋਂ ਆਇਆ, ਕਦੇ ਕੋਈ ਸੀਟ ਖਾਲੀ ਕਰਾਉਣਾ ਚਾਹੁੰਦਾ ਵੀ ਇਹਦੇ ਇਹ ਚੀਜ਼ ਕਰਕੇ ਧੁੰਦਲਾ ਕਰ ਦਿਓ ਚਿਹਰਾ, ਕੋਈ ਕਹਿੰਦਾ ਜੀ ਆਹ ਚੀਜ਼ ਕਰਕੇ ਤਾਂ ਧੁੰਦਲਾ ਕਰ ਦਿਓ, ਮੇਰਾ ਚਿਹਰਾ ਧੁੰਦਲਾ ਨਹੀਂ ਹੋਣਾ, ਮੈਂ ਸਾਫ਼ ਜਿਹਾ ਬੰਦਾ ਵਾਂ।
ਆਪਣੀ ਕਿਰਤ ਖਾਣ ਵਾਲੇ ਬੰਦੇ ਆ, ਆਪਣੇ ਹੱਕ ਸੱਚ ਦੀ ਖਾਣ ਵਾਲੇ ਬੰਦੇ ਆ, ਰੱਬ ਨਾਲ ਹੈ। ਸੋ ਜੇ ਕੋਈ ਵੀ ਗਲਤੀ ਕਰੂ, ਮੈਂ ਤੇ ਆਪਣੇ ਜੇ ਕੋਈ ਸਰਪੰਚ ਗਲਤੀ ਕਰਦਾ ਉਹਨੂੰ ਫੜ ਕੇ ਅੰਦਰ ਦੇਣ ਤੱਕ ਚਲਿਆ ਜਾਂਦਾ। ਸੋ ਮੇਰੇ ਲਈ ਕੋਈ ਤੁਹਾਡੇ ਵਾਂਗੂ ਵੋਟਾਂ ਦਾ ਲਾਲਚੀ ਨਹੀਂ ਹੈਗਾ। ਮੈਂ ਚਾਹੁੰਦਾ ਜਿੰਨਾ ਚਿਰ ਵੀ ਇਸ ਕੁਰਸੀ ਤੇ ਬੈਠਾ ਲੋਕਾਂ ਨੂੰ ਜਿਹੜਾ ਨਿਆਂ ਮਿਲੇ। ਬਾਕੀ ਇਸ ਮੈਂ ਪਰਿਵਾਰ ਕੋਲ ਵੀ ਜਾਊਂਗਾ, ਜੇ ਉਸ ਮੇਰੀ ਮਾਤਾ ਦੇ ਇਸ ਬੰਦੇ ਨੇ ਬਿਨਾਂ ਸੋਚਿਆ ਕਿਸੇ ਗੱਲੋਂ ਡੰਡੇ ਮਾਰੇ, ਉਹ ਬਿਲਕੁਲ ਗਲਤ ਆ, ਇਹ ਘਟਨਾ ਨਿੰਦਣਯੋਗ ਆ। ਤੇ ਮੈਂ ਆਪ ਉਹ ਆਪਣੀ ਮਾਂ ਕੋਲ ਮਾਫੀ ਮੰਗ ਕੇ ਆਊਂਗਾ ਕਿ ਹਾਂ ਠੀਕ ਆ। ਪਰ ਹੁਣ ਦੂਜੀ ਗੱਲ, ਤੁਹਾਡੇ ਸਾਲੇ ਜੀਜੇ ਕੀ ਕਰਦੇ, ਕੋਈ ਠੇਕਾ ਥੋੜਾ ਵਾ। ਆਹ ਪੋਲੀਟੀਸ਼ੀਅਨ ਲੋਕਾਂ ਨੇ ਮੈਨੂੰ ਚੁਣਿਆ, ਮੈਂ ਐਮਐਲਏ ਆ, ਮੈਂ ਆਪਣੀ ਜ਼ਿੰਮੇਵਾਰੀ ਲੈ ਸਕਦਾ। ਹੁਣ ਕੱਲ ਨੂੰ ਕੋਈ ਹੋਰ ਰਿਸ਼ਤੇਦਾਰ ਗਲਤੀ ਕਰਦੇ, ਪਰਸੋਂ ਕੋਈ ਹੋਰ ਰਿਸ਼ਤੇਦਾਰ ਗਲਤੀ ਕਰਦੇ, ਉਹਦੀ ਸਜ਼ਾ ਮੈਨੂੰ ਥੋੜਾ। ਇਹ ਥੋੜਾ ਵੀ ਜੇ ਮੈਨੂੰ ਲੋਕਾਂ ਨੇ ਚੁਣਿਆ ਤੇ ਹਰ ਗੱਲ ਦਾ ਲਿਆ ਕੇ ਮੈਂ ਥੋੜਾ ਕਿਸੇ ਨੂੰ ਕਹਿ ਦਿੰਦਾ ਵੀ ਜਾ ਕੇ ਕਿਸੇ ਨੂੰ ਡੰਡੇ ਮਾਰ ਦੋ ਜਾਂ ਕਿਸੇ ਨਾਲ ਕੋਈ ਧੱਕਾ ਕਰ ਦੋ, ਜਾਂ ਕੱਲ ਨੂੰ ਕੋਈ ਮਾਮਿਓ ਚਾਚਿਓ ਤਾਇਓ ਹੋਰ ਕੋਈ ਆ ਜੇ। ਇਸ ਕਰਕੇ ਜਿਹੜੇ ਆਪਾਂ ਇਹ ਬਲੇਮ ਲਾਉਣੇ, ਯਾਰ ਲਾਉਣਾ ਮੇਰੇ ਤੇ ਲਾਓ ਸਿੱਧਾ। ਦੂਜੀ ਗੱਲ ਜਿਹੜਾ ਤੁਸੀਂ ਕਹਿੰਦੇ ਜੀ ਉਹ ਕਰੋੜਾਂ ਵਾਲੇ ਘਪਲੇ ਦੇ, ਕਰੋੜਾਂ ਵਾਲੇ ਦੇ ਫਲਾਣੇ ਨੇ ਕਾਗਜ਼ ਖੋਲੇ, ਫਲਾਣੇ ਨੇ ਖੋਲੇ ਆ, ਤੈਨੂੰ ਖੁੱਲਾ ਚੈਲੰਜ ਆ, ਜਦੋਂ ਤੇਰਾ ਟਾਈਮ ਆਇਆ ਤੂੰ ਕਾਰਵਾਈ ਕਰਦੀ। ਲਾਲਪੁਰਾ ਬੇਈਮਾਨ ਨਹੀਂ ਹੈਗਾ ਤੇਰੇ ਵਾਂਗੂ ਵੀ ਲੁੱਟ ਲੁੱਟ ਕੇ ਉੱਥੇ ਦਬਾਬਿਓ ਪਾਰ ਜਾ ਜਾ ਕੇ ਤੂੰ ਉਹ ਜੋ ਕੋ ਬਣਾਇਆ ਮੈਨੂੰ ਪਤਾ ਵਾ। ਸੋ ਮੈਂ ਸਾਧ ਸੰਗਤ ਜੀ ਇਹੀ ਕਹਿਣਾ ਚਾਹੁੰਦਾ ਕਿ ਇਹ ਤਾਂ ਦੋਵੇਂ ਹਿੱਲੇ ਇਸ ਵਕਤ। ਬਾਕੀ ਮੈਂ ਨਿਆਂ ਦੇ ਵਿੱਚ ਨਿਆਂ ਕਰੂੰਗਾ। ਮੈਂ ਕੱਲ ਹੀ ਕਹਿਤਾ ਸੀ ਸਾਧ ਸੰਗਤ ਜੀ, ਜਦੋਂ ਇਹ ਵੀਡੀਓ ਵੇਖੀ ਮੈਨੂੰ ਖੁਦ ਦੁੱਖ ਹੋਇਆ ਵੀਡੀਓ ਵੇਖ ਕੇ ਕਿ ਜਿਹੜੀ ਮਰਜ਼ੀ ਗਲਤੀ ਹੋਵੇ ਤੇ ਕਦੇ ਵੀ ਕਿਸੇ ਨੂੰ, ਇੱਕ ਬਜ਼ੁਰਗ ਔਰਤ ਹੈ ਜਾਂ ਚਲੋ ਜਿੰਨੀ ਵੀ ਉਹਦੀ ਉਮਰ ਆ, ਕਿਸੇ ਨੂੰ ਡੰਡੇ ਨਹੀਂ ਮਾਰਨੇ ਚਾਹੀਦੇ। ਕੋਈ ਗੱਲ ਹੀ ਆ ਕੇ ਮੈਨੂੰ ਦੱਸ ਸਕਦਾ ਸੀ ਵੀ ਆਹ ਗੱਲ ਐਮਐਲ ਸਾਹਿਬ ਇਹ ਸਾਨੂੰ ਇਦਾਂ ਆਂਦੇ ਆ, ਜਾਂ ਉਹ ਪ੍ਰਸ਼ਾਸਨ ਕੋਲੇ ਜਾ ਸਕਦਾ ਸੀ ਜਾਂ ਪਿੰਡ ਦੇ ਚਾਰ ਸਾਥੀਆਂ ਨਾਲ ਲੈ ਕੇ ਕਹਿ ਸਕਦਾ ਸੀ। ਇਹ ਗੱਲ ਘਟਨਾ ਬਿਲਕੁਲ ਨਿੰਦਣਯੋਗ ਹੈ। ਤੇ ਮੈਂ ਉਦੋਂ ਹੀ ਕੱਲ ਹੀ ਕਾਰਵਾਈ ਜਿਹੜੀ DDR ਕੱਲ ਹੀ ਕਟਾ ਦਿੱਤੀ ਸੀ ਵੀ ਇੱਥੇ ਜਿਹੜਾ ਵਾ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਸੋ ਮੈਂ ਰਮਨਜੀਤ ਸਿੰਘ ਸਿੱਕੀ ਜੀ ਹੋਣੀ ਕਹਿੰਦਾ ਕਿ ਘੱਟੋ ਘੱਟ ਜੇ ਤੁਹਾਨੂੰ ਸ਼ਰਮ ਹੈਗੀ ਆ ਤੇ ਸਵੇਰੇ ਪਰਿਵਾਰ ਨੂੰ ਤੋਰੋ, ਉਹਨਾਂ ਨੂੰ ਕਹੋ ਜਾ ਕੇ ਦਰਖਾਸਤ ਤੇ ਦਿਓ ਉੱਥੇ, ਤੇ ਉਹ ਵਿਚਾਰੇ ਕਾਰਵਾਈ ਹੋਵੇ। ਤੇ ਕੱਲ ਮੈਂ 11 ਵਜੇ ਤੱਕ ਉਡੀਕਾਂਗਾ, ਜੇ ਪਰਿਵਾਰ ਉੱਥੇ ਜਾਂਦਾ ਤੇ ਠੀਕ ਆ, ਨਹੀਂ ਜਾਂਦਾ ਤੇ ਮੈਂ ਖੁਦ ਆਪਣੇ ਪ੍ਰਸ਼ਾਸਨ ਨੂੰ ਕਵਾਂਗਾ ਕਿ ਉਹ ਖੁਦ ਉਸ ਪਰਿਵਾਰ ਦੇ ਘਰੇ ਜਾਣ ਤੇ ਘਰੇ ਜਾ ਕੇ ਜੋ ਬਿਆਨ ਦਿੰਦੇ ਆ ਉਹ ਲਿਖਣ ਤੇ ਉਹਦੀ ਤਫਤੀਸ਼ ਕਰਨ, ਤੇ ਜੋ ਪਰਚਾ ਭਾਵੇਂ ਉਹ ਮੇਰਾ ਸਾਲਾ ਹੀ ਆ, ਜੋ ਪਰਚਾ ਬਣਦਾ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਕੁਰਸੀ ਇਹ ਕਿਸੇ ਦੀ ਰਿਸ਼ਤੇਦਾਰ ਨਹੀਂ ਆ। ਮੈਂ ਉਹਦਾ ਜੀਜਾ ਹੋ ਸਕਦਾ, ਉਹ ਮੇਰਾ ਸਾਲਾ ਹੋ ਸਕਦਾ ਤੇ ਹੈਗਾ, ਪਰ ਇਹ ਨਹੀਂ ਆ ਕਿ ਇਹ ਜਿਹੜੀ ਕੁਰਸੀ ਆ ਇਹ ਕਿਸੇ ਦੀ ਰਿਸ਼ਤੇਦਾਰ ਆ। ਸੋ ਮੈਂ ਹਮੇਸ਼ਾ ਨਿਆਂ ਵਾਲਾ ਬੰਦਾ ਵਾਂ। ਕੋਈ ਵੀ ਕਾਰਵਾਈ ਜਿਹੜੀ ਆ, ਭਾਵੇਂ ਕੋਈ ਵੀ ਮੇਰਾ ਰਿਸ਼ਤੇਦਾਰ ਜੇ ਗਲਤੀ ਕਰੂਗਾ ਮੇਰੇ ਰਾਜ ਭਾਗ ਦੇ ਵਿੱਚ ਤੇ ਉਹ ਬਖਸ਼ਿਆ ਨਹੀਂ ਜਾਊਗਾ। ਸੋ ਮੈਂ ਫਿਰ ਉਸ ਆਪਣੀ ਭੈਣ ਕੋਲੋਂ, ਉਸ ਆਪਣੀ ਮਾਂ ਕੋਲੋਂ ਮਾਫੀ ਮੰਗਦਾ ਕਿ ਜੇ ਕੋਈ ਇਦਾਂ ਦੀ ਮੇਰੇ ਕਿਸੇ ਰਿਸ਼ਤੇਦਾਰ ਵੱਲੋਂ ਕਾਰਵਾਈ ਹੋਈ ਆ। ਪਰ ਮੈਂ ਗਾਂਹ ਇਹ ਵੀ ਕਹਿਣਾ ਚਾਹੁੰਦਾ ਵੀ ਕਿਸੇ ਰਿਸ਼ਤੇਦਾਰ ਦਾ ਵਾਰ-ਵਾਰ ਮੇਰੇ ਕੋਲ ਉਹ ਠੇਕਾ ਨਹੀਂ ਲਿਆ ਜਾਣਾ ਵੀ ਕੌਣ ਕੀ ਕਰਦਾ। ਮੈਂ ਕੋਈ ਗਲਤੀ ਨਹੀਂ ਘੱਟੋ ਘੱਟ ਕਰਦਾ, ਇਹ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਨਾਲ ਕਹਿਣਾ। ਤੇ ਜੇ ਤੇਰੇ ਸੁਖਬੀਰ ਬਾਦਲ ਨੂੰ ਮੈਂ ਮਜੀਠੀਆ ਸਾਹਿਬ ਇਹ ਕਹਿਣਾ, ਮੇਰਾ ਘਰ ਭਾਵੇਂ ਟੁੱਟ ਜੇ ਪਰ ਮੈਂ ਫਿਰ ਵੀ ਇਹ ਕਾਰਵਾਈ ਕਹਿਤੀ ਹੈ ਕਰ ਲਈ, ਪਰ ਘੱਟੋ ਘੱਟ ਜੇ ਉਦਣ ਪੰਜਾਬ ਨੂੰ ਬਚਾਉਣ ਦਾ ਦਰਦ ਤੇਰੇ ਸੁਖਬੀਰ 'ਚ ਹੁੰਦਾ ਤੇ ਉਹ ਤੇਰੇ ਤੇ ਕਾਰਵਾਈ ਕਰ ਦਿੰਦਾ, ਤੇ ਅੱਜ ਜਿਹੜੇ ਇੰਨਾ ਬੱਚੇ ਨਸ਼ੇ ਨਾਲ ਮਰਦੇ ਉਹ ਨਹੀਂ ਹੀ ਮਰਨੇ। ਸੋ ਮੈਂ ਸਾਰੀ ਸੰਗਤ ਕੋਲੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।